Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
28 ਸਾਲਾ ਇੱਕ ਨੌਜਵਾਨ ਤੇ 16 ਸਾਲਾਂ ਲੜਕੀ ਜੋ ਕਿ ਕਰੋਨਾ ਪੋਜ਼ਿਟਿਵ ਪਾਈ ਜਾਂਦੀ ਹੈ, ਤਾਂ ਐਸਐਮਓ MANSA ਬਲਜੀਤ ਕੌਰ ਵੱਲੋਂ ਜਿਹੜਾ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਦੋਨੋਂ ਮਰੀਜ਼ਾਂ ਦਾ ਜਿਹੜਾ MANSA ਦੇ ਵਿੱਚ ਇਲਾਜ ਦੇ ਅਧੀਨ ਆਏ ਸੀ ਤੇ ਉਹਨਾਂ ਦਾ ਸੈਂਪਲ ਲੈ ਕੇ ਜਿਹੜਾ ਟੈਸਟ ਕਰਵਾਏ ਗਏ ਤਾਂ ਦੋਨੋਂ ਮਰੀਜ਼ ਕਰੋਨਾ ਪੋਜ਼ਿਟਿਵ ਪਾਏ ਗਏ। ਜੋ 28 ਸਾਲਾ ਨੌਜਵਾਨ ਆ, ਉਹ ਪਿਛਲੇ 2 ਦਿਨ ਤੋਂ ਆਪਣੇ ਇਲਾਜ ਅਧੀਨ MANSA ਦੇ ਸਿਵਲ ਹਸਪਤਾਲ ਦੇ ਵਿੱਚ ਭਰਤੀ ਸੀ, ਤਾਂ ਜਦੋਂ ਰਿਪੋਰਟ ਉਸ ਦੀ ਪੋਜ਼ਿਟਿਵ ਆਉਂਦੀ ਆ ਤਾਂ ਉਹ ਇੱਥੋਂ ਜਿਹੜਾ ਰਫੂ ਚੱਕਰ ਹੋ ਜਾਂਦਾ। ਤਾਂ ਦੇਸ਼ ਦੇ ਵਿੱਚ ਕਰੋਨਾ ਦੀ ਮੁੜ ਦਸਤਕ ਤੋਂ ਬਾਅਦ MANSA ਦੇ ਵਿੱਚ ਵੀ ਕਰੋਨਾ ਨੇ ਦਸਤਕ ਦੇ ਦਿੱਤੀ ਆ। ਦੱਸ ਦਈਏ ਕਿ MANSA ਦੇ ਵਿੱਚ 2 ਕੇਸ ਜਿਹੜੇ ਕਰੋਨਾ ਦੇ ਪੋਜ਼ਿਟਿਵ ਪਾਏ ਗਏ ਨੇ। ਇਹ MANSA ਦਾ ਸਿਵਲ ਹਸਪਤਾਲ ਆ ਜਿੱਥੇ ਅਸੀਂ ਮੌਜੂਦ ਆਂਗੇ। ਤਾਂ ਦੱਸ ਦਈਏ ਕਿ 2 ਪੇਸ਼ੈਂਟ ਜਿਹੜੇ MANSA ਦੇ ਵਿੱਚ ਆਪਣੇ ਇਲਾਜ ਦੇ ਅਧੀਨ ਸਿਵਲ ਹਸਪੀਟਲ MANSA ਆਏ ਸੀ, ਜਿੱਥੇ ਸਿਹਤ ਵਿਭਾਗ ਵੱਲੋਂ ਜਿਹੜਾ ਇਹਨਾਂ ਦਾ ਕਰੋਨਾ ਟੈਸਟ ਜਿਹੜੇ ਕਰਵਾਏ ਗਏ ਸੀਗੇ RT-PCR, ਤਾਂ ਉਸ ਤੋਂ ਬਾਅਦ ਜਦੋਂ ਰਿਪੋਰਟ ਆਉਂਦੀ ਆ ਤਾਂ 28 ਸਾਲਾ ਇੱਕ ਨੌਜਵਾਨ ਤੇ 16 ਸਾਲਾਂ ਲੜਕੀ ਜੋ ਕਿ ਕਰੋਨਾ ਪੋਜ਼ਿਟਿਵ ਪਾਈ ਜਾਂਦੀ ਆ। ਤਾਂ ਐਸਐਮਓ MANSA ਬਲਜੀਤ ਕੌਰ ਵੱਲੋਂ ਜਿਹੜਾ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਦੋਨੋਂ ਮਰੀਜ਼ਾਂ ਦਾ ਜਿਹੜਾ MANSA ਦੇ ਵਿੱਚ ਇਲਾਜ ਦੇ ਅਧੀਨ ਆਏ ਸੀ ਤੇ ਉਹਨਾਂ ਦਾ ਸੈਂਪਲ ਲੈ ਕੇ ਜਿਹੜਾ ਟੈਸਟ ਕਰਵਾਏ ਗਏ ਤਾਂ ਦੋਨੋਂ ਮਰੀਜ਼ ਕਰੋਨਾ ਪੋਜ਼ਿਟਿਵ ਪਾਏ ਗਏ। ਜੋ 28 ਸਾਲਾ ਨੌਜਵਾਨ ਆ, ਉਹ ਪਿਛਲੇ 2 ਦਿਨ ਤੋਂ ਆਪਣੇ ਇਲਾਜ ਅਧੀਨ MANSA ਦੇ ਸਿਵਲ ਹਸਪਤਾਲ ਦੇ ਵਿੱਚ ਭਰਤੀ ਸੀ, ਤਾਂ ਜਦੋਂ ਰਿਪੋਰਟ ਉਸ ਦੀ ਪੋਜ਼ਿਟਿਵ ਆਉਂਦੀ ਆ ਤਾਂ ਉਹ ਇੱਥੋਂ ਜਿਹੜਾ ਰਫੂ ਚੱਕਰ ਹੋ ਜਾਂਦਾ। ਤਾਂ ਸਿਹਤ ਵਿਭਾਗ ਜਿਹੜਾ ਉਸ ਨੂੰ ਲੈ ਕੇ ਭਾਲ ਵੀ ਜਿਹੜਾ ਕਰ ਰਿਹਾ। ਤੇ ਦੂਜਾ ਦੱਸ ਦਈਏ ਕਿ ਸਿਹਤ ਵਿਭਾਗ ਵੱਲੋਂ ਜਿਹੜਾ ਲੋਕਾਂ ਨੂੰ ਦੱਸਿਆ ਜਾ ਰਿਹਾ ਕਿ ਸਰਕਾਰ ਤੇ ਸਿਹਤ ਵਿਭਾਗ ਦੇ ਹੁਕਮਾਂ ਦੀ ਜਿਹੜੀ ਪਾਲਣਾ ਕੀਤੀ ਜਾਵੇ, ਕਿਉਂਕਿ ਕਰੋਨਾ ਨੂੰ ਜਿਹੜਾ ਹਰਾਉਣ ਦੇ ਲਈ ਲਗਾਤਾਰ ਸਿਹਤ ਵਿਭਾਗ ਤੇ ਸਰਕਾਰ ਆਪਣੇ ਤੌਰ ਤੇ ਜਿਹੜਾ ਪੁਖਤਾ ਪ੍ਰਬੰਧ ਕੀਤੇ ਹੋਏ ਨੇ। ਤੇ ਅਗਰ ਕਿਸੇ ਵੀ ਵਿਅਕਤੀ ਨੂੰ ਕਰੋਨਾ ਸੰਬੰਧੀ ਕੋਈ ਦਿੱਕਤ ਜਾਂ ਲੱਛਣ ਦਿਖਾਈ ਦਿੰਦੇ ਆ ਤਾਂ ਉਹ ਆਪਣਾ ਸਿਹਤ ਵਿਭਾਗ ਦੇ ਕੋਲ ਆ ਕੇ ਆਪਣੇ ਟੈਸਟ ਜ਼ਰੂਰ ਕਰਵਾਉਣ ਤਾਂ ਕਿ ਇਸ ਨੂੰ ਜਿਹੜਾ ਜੜ੍ਹ ਤੋਂ ਖਤਮ ਕੀਤਾ ਜਾਵੇ। ਅਮਰਜੀਤ ਸਿੰਘ, Punjab Tak, MANSA.